ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੰਦੂਰ ਦੀ ਰੋਟੀ ਬਣਾਵਾਂਗੇ, ਤੰਦੂਰ ਤੇ ਰੋਟੀਆਂ ਲਾਵਾਂਗੇ, ਮੇਥੇ ਪਾ ਕੇ ਤੇ ਪਾਲਕ ਪਾ ਕੇ ਤੇ ਲੂਣ ਮਿਰਚ ਪਾ ਕੇ। ਪਹਿਲਾਂ ਲੂਣ ਮਿਰਚ ਪਾਉਣੇ ਆਪਾਂ। ਥੋੜ੍ਹਾ ਥੋੜ੍ਹਾ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਹਲਦੀ, ਰੰਗ ਜਿਹਾ ਸੋਹਣਾ ਹੋ ਜਾਊਗਾ ਇਹਦੇ ਨਾਲ। ਹੁਣ ਆਪਾਂ ਇਹਨੂੰ ਰਲਾ ਲਾਂਗੇ। ਹੁਣ ਆਪਾਂ ਮੇਥੇ ਪਾਲਕ ਪਾਵਾਂਗੇ। ਹੁਣ ਪਾਣੀ ਪਾ ਕੇ ਗੁੰਨ ਲਾਂਗੇ। ਆਪਾਂ ਕਰੜਾ ਰੱਖਾਂਗੇ ਆਟਾ ਤੰਦੂਰ ਵਾਲਾ, ਢਿੱਲਾ ਨਹੀਂ ਕਰਦੇ। ਲਓ, ਆਟਾ ਆਪਾਂ ਚੰਗੀ ਤਰ੍ਹਾਂ ਗੁੰਨ ਲਿਆ ਤੇ ਇਹਨੂੰ ਇਕੱਠਾ ਕਰਕੇ ਢੱਕ ਦਿਆਂਗੇ ਆਪਾਂ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਤੰਦੂਰ ਤਪਾਵਾਂਗੇ। ਆਟੇ ਨੂੰ ਢੱਕ ਦਿੰਨੇ ਆ। ਤੰਦੂਰ 'ਚ ਅੱਗ ਬਲ ਪਈ ਹੈ ਚੰਗੀ ਤਰ੍ਹਾਂ ਤੇ ਆਪਾਂ ਜਦੋਂ ਤਪ ਗਿਆ ਤੇ ਉਦੋਂ ਰੋਟੀ ਲਾਵਾਂਗੇ।
ਲਓ, ਤੰਦੂਰ ਆਪਣਾ ਤਪੀ ਜਾਂਦਾ ਤੇ ਆਪਾਂ ਪੇੜੇ ਬਣਾ ਲਾਂਗੇ। ਪਾਲਕ ਤੇ ਮੇਥੇ ਵੀ ਆਪਾਂ ਘਰੋਂ ਜਿਹੜੇ ਬੀਜੇ ਆ ਉਹ ਤੋੜੇ ਆ, ਹਲੇ ਹੈ ਛੋਟੇ ਛੋਟੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਪੇੜੇ ਕਰ ਲਾਂਗੇ। ਥੋੜਾ ਥੋੜਾ ਆਪਾਂ ਪਾਣੀ ਦਾ ਹੱਥ ਲਾ ਕੇ ਰੱਖਾਂਗੇ ਪੇੜੇ, ਤੇ ਨਾਲ ਨਹੀਂ ਚੁੰਬੜਦਾ ਫਿਰ ਉਹਦੇ ਭਾਂਡੇ ਦੇ। ਲਓ, ਪੇੜੇ ਆਪਾਂ ਕਰ ਲਏ ਤੇ ਹੁਣ ਆਪਾਂ ਤੰਦੂਰ ਚੰਗੀ ਤਰ੍ਹਾਂ ਤਪਾਵਾਂਗੇ ਤੇ ਉੱਤੋਂ ਢੱਕ ਦਿਆਂਗੇ ਪੇੜੇ। ਲਓ, ਤੰਦੂਰ ਆਪਣਾ ਤਪ ਗਿਆ ਤੇ ਜਦੋਂ ਹੁਣ ਥੋੜਾ ਜਿਹਾ ਵੀ ਆਹ ਅੱਗ ਮੱਚਣੋਂ ਹਟ ਗਈ, ਫਿਰ ਆਪਾਂ ਰੋਟੀ ਲਾਵਾਂਗੇ। ਤੇ 2-3 ਦਿਨ ਹੋ ਗਏ ਗੁੜ ਦਾ ਪੋਚਾ ਲਾਏ ਨੂੰ ਤੇ ਤਪਾਏ ਨੂੰ, ਤੇ 2-3 ਦਿਨਾਂ ਬਾਅਦ ਆਪਾਂ ਹੁਣ ਤਪਾਇਆ ਤੰਦੂਰ ਅੱਜ। ਤੇ ਅੱਗ ਇਕੱਠੀ ਕਰ ਦਿਆਂਗੇ ਵਿੱਚ, ਨਾਲੇ ਧੂੰਆਂ ਜਿਹਾ ਨਿਕਲ ਜੂਗਾ ਤੇ ਨਾਲੇ ਅੱਗ ਮੱਚ ਜੂ ਸਾਰੀ। ਲਓ, ਤੰਦੂਰ ਆਪਣਾ ਤਪ ਗਿਆ ਤੇ ਆਪਾਂ ਥੋੜਾ ਜਿਹਾ ਪੌਣੇ ਨਾਲ ਸਾਫ਼ ਕਰਾਂਗੇ, ਕਾਲਸ ਜੀ ਲੈ ਜੂਗੀ। ਤੇ ਮੋਰਾ ਆਪਾਂ ਬੰਦ ਕਰ ਦਿਆਂਗੇ ਹੁਣ।
ਪਰਾਂਤ ਆਪਾਂ ਕੰਧੋਲੀ ਤੇ ਰੱਖ ਲਈ ਹੈ, ਤੇ ਜੇ ਇੱਥੇ ਥੜਾ ਬਣਾਉਂਦੇ ਸੀ ਫਿਰ ਆਪਾਂ ਨੂੰ ਬਾਲਣ ਰੱਖਣ ਨੂੰ ਥਾਂ ਨਹੀਂ ਮਿਲਣਾ ਸੀਗਾ, ਥਾਂ ਥੋੜਾ ਸੀਗਾ। ਤੇ ਬਾਲਣ ਆਪਾਂ ਜਿਹਦੇ ਚੁੱਲ੍ਹੇ ਮਚਾਏ, ਚੁੱਲ੍ਹਿਆਂ 'ਚ ਅੱਗ ਮਚਾਈ, ਉਦੋਂ ਰੱਖਾਂਗੇ। ਐਂ ਕਰਕੇ ਆਪਾਂ ਸਾਰੀਆਂ ਰੋਟੀਆਂ ਲਾ ਲਾਂਗੇ। ਆਪਾਂ ਸਾਰੀਆਂ ਰੋਟੀਆਂ ਲਾ ਲਈਆਂ ਪਾਣੀ ਦਾ ਹੱਥ ਲਾ ਕੇ, ਤੇ ਹੁਣ ਜੇ ਰੋਟੀਆਂ ਆ ਗਈਆਂ ਉਦੋਂ ਆਪਾਂ ਲਾਵਾਂਗੇ। ਲਓ ਰੋਟੀ ਆਪਣੀ ਇੱਕ ਆ ਗਈ ਏ, ਦੋ ਆ ਗਈਆਂ, ਤੇ ਆਪਾਂ ਲਾ ਲਾਂਗੇ ਹੱਥ ਤੇ ਪੌਣਾ ਵਲੇਟ ਕੇ ਤੇ ਵਿੱਚ ਰੱਖ ਕੇ ਰਾੜ ਲਾਂਗੇ। ਵਧੀਆ ਰੜ ਗਈਆਂ ਵੇ, ਰੜ ਗਈ ਰੋਟੀ ਆ ਵੀ ਵਧੀਆ ਰੜ ਗਈ। ਲੋ ਰੋਟੀਆਂ ਆਪਾਂ ਸਾਰੀਆਂ ਲਾ ਲਈਆਂ, ਬਹੁਤ ਵਧੀਆ ਬਣੀਆਂ ਰੋਟੀਆਂ, ਬਹੁਤ ਸੋਹਣੀਆਂ ਰੜੀਆਂ, ਰੰਗ ਵੀ ਸੋਹਣਾ, ਮੇਥੇ ਪਾ ਕੇ ਪਾਲਕ ਪਾ ਕੇ ਬਹੁਤ ਵਧੀਆ ਬਣੀਆਂ, ਕਰਾਰਾ ਲੂਣ ਮਿਰਚ ਪਾ ਕੇ। ਜੇ ਸਾਡੀ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।